ਹਾਈ ਕੋਰਟ ਦਾ ਇੱਕ ਵੱਡਾ ਫੈਸਲਾ, ਜਿਸ ਦੇ ਨਾਲ ਕਈ ਸਰਕਾਰੀ ਅਧਿਕਾਰੀਆਂ ਨੂੰ ਝਟਕਾ ਲੱਗਿਆ, ਉਹਨਾਂ ਦੀ ਤਨਖਾਹ ਦੇ ਉੱਤੇ ਰੋਕ ਲੱਗ ਗਈ ਹੈ। ਵਜ੍ਹਾ ਕੀ ਬਣੀ ਹੈ? ਦਰਅਸਲ ਆਯੁਸ਼ਮਾਨ ਭਾਰਤ ਸਕੀਮ, ਜਿਹੜੀ ਕਿ ਸਿਹਤ ਦੇ ਨਾਲ ਜੁੜੀ ਹੋਈ ਹੈ, ਉਸ ਦੇ ਤਹਿਤ ਨਿੱਜੀ ਹਸਪਤਾਲਾਂ ਨੇ ਇਲਾਜ ਕਰਨਾ ਪੰਜਾਬ ਦੇ ਵਿੱਚ ਬੰਦ ਕਰ ਦਿੱਤਾ, ਕਿਉਂਕਿ ਇਹ ਕਿਹਾ ਗਿਆ, ਦਲੀਲ ਦਿੱਤੀ ਗਈ ਕਿ ਛੇ ਸੌ ਕਰੋੜ ਰੁਪਈਆ ਬਕਾਇਆ ਰਾਸ਼ੀ ਖੜੀ ਹੈ, ਜਿਹੜੀ ਕਿ ਸਾਨੂੰ ਮੁਹੱਈਆ ਨਹੀਂ ਕਰਾਈ ਗਈ, ਉਦੋਂ ਤੱਕ ਅਸੀਂ ਅੱਗੇ ਇਲਾਜ ਨਹੀਂ ਕਰ ਪਾਵਾਂਗੇ। ਸਾਡੇ ਵੱਸ ਤੋਂ ਬਾਹਰ ਦੀ ਗੱਲ ਆ ਜਦੋਂ ਤੱਕ ਸਾਨੂੰ ਪੰਜਾਬ ਸਰਕਾਰ ਫੰਡ ਜਾਰੀ ਨਹੀਂ ਕਰਦੀ। ਇਸ ਮਾਮਲੇ ਦੇ ਵਿੱਚ dr balbir singh ਸਿਹਤ ਮੰਤਰੀ ਨੇ ਇੱਕ ਦਲੀਲ ਦਿੱਤੀ ਸੀ, ਉਹ ਦਲੀਲ ਆ ਜਿਹੜੀ ਉਹ ਫਿੱਕੀ ਪੈ ਗਈ ਆ ਹਾਈ ਕੋਰਟ ਦੇ ਵਿੱਚ ਇਹ ਹੋਈ ਸੁਣਵਾਈ ਦੇ ਦੌਰਾਨ। ਤਾਂ ਕੀ ਕਿਹਾ ਗਿਆ, ਕਿਹੜੇ ਸਿਹਤ ਅਧਿਕਾਰੀਆਂ ਦੇ ਤਨਖਾਹ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਔਰ ਨਾਲ ਹੀ ਇੱਕ ਅਹਿਮ ਟਿੱਪਣੀ ਕੀਤੀ ਗਈ ਹੈ ਹਾਈ ਕੋਰਟ ਦੇ ਵੱਲੋਂ, ਪੰਜਾਬ ਸਰਕਾਰ ਦੀ ਜਵਾਬ ਤਲਬੀ ਕੀਤੀ ਗਈ ਹੈ, ਕਿੰਨਾ ਸਮਾਂ ਦਿੱਤਾ ਗਿਆ ਔਰ ਸਾਰੇ ਵੇਰਵੇ ਮੰਗ ਲਏ ਗਏ ਹੈ ਕਿ ਕੇਂਦਰ ਵੱਲੋਂ ਜਾਰੀ ਸਾਢੇ ਤਿੰਨ ਸੌ ਕਰੋੜ ਰੁਪਏ ਦੀ ਗ੍ਰਾਂਟ ਨੂੰ ਕਿੱਥੇ ਵਰਤਿਆ ਗਿਆ, ਕਿਵੇਂ ਵਰਤਿਆ ਗਿਆ, ਉਸ ਦੇ ਵੇਰਵੇ ਮੰਗ ਲਏ ਗਏ ਨੇ। ਇੱਥੋਂ ਤੱਕ ਵੀ ਇੱਕ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਇਸ ਸਕੀਮ ਦੇ ਲਈ ਕਿੰਨੀਆਂ ਮਸ਼ਹੂਰੀਆਂ ਕੀਤੀਆਂ, ਉਸ ਦਾ ਵੇਰਵਾ ਵੀ ਦਿੱਤਾ ਜਾਵੇ, ਚਾਹੇ ਉਹ ਟੈਲੀਵਿਜ਼ਨ, ਰੇਡੀਓ ਹੋਵੇ ਜਾਂ ਅਖਬਾਰਾਂ ਹੋਣ, ਸੋਸ਼ਲ ਮੀਡੀਆ ਹੋਵੇ। ਮਸ਼ਹੂਰੀਆਂ ਦਾ ਹਿਸਾਬ ਕਿਤਾਬ ਵੀ ਹੈ ਜਿਹੜਾ ਉਹ ਮੰਗਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਆਯੁਸ਼ਮਾਨ ਫੰਡ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਸਿਹਤ ਅਧਿਕਾਰੀਆਂ ਦੀ ਤਨਖਾਹ ਦੇ ਉੱਤੇ ਰੋਕ ਲਾਈ ਹੈ। ਕੇਂਦਰ ਨੇ ਭੇਜੇ ਸੀ ਤਿੰਨ ਸੌ ਪੰਜਾਹ ਕਰੋੜ ਰੁਪਏ, ਪਰ ਸੂਬਾ ਸਰਕਾਰ ਨੇ ਕਿਤੇ ਹੋਰ ਵਰਤ ਲਏ ਜਾਂ ਨਹੀਂ ਵਰਤੇ, ਇਸ ਦੇ ਬਾਰੇ ਜਵਾਬ ਮੰਗਿਆ ਗਿਆ। ਕੋਰਟ ਨੇ ਵੀਹ ਸੌ ਇੱਕੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਦੇ ਭੁਗਤਾਨਾਂ ਦਾ ਵੇਰਵਾ ਮੰਗਿਆ ਬੀਤੇ ਤਿੰਨਾਂ ਸਾਲਾਂ ਦਾ, ਜਿਸ ਦੇ ਵਿੱਚ ਅਖੀਰਲਾ ਇੱਕ ਸਾਲ ਜਾਂ ਕੁਝ ਮਹੀਨੇ ਕਾਂਗਰਸ ਸਰਕਾਰ ਦੇ ਵੀ ਸ਼ਾਮਲ ਨੇ। ਪੰਜਾਬ ਸਰਕਾਰ ਵੱਲੋਂ ਆਯੁਸ਼ਮਾਨ ਭਾਰਤ ਪੀਐਮਜੇ ਮੁੱਖ ਮੰਤਰੀ sehat bima yojana ਤਹਿਤ ਕੇਂਦਰ ਤੋਂ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਫੰਡ ਮਿਲਣ ਦੇ ਬਾਵਜੂਦ ਪ੍ਰਾਈਵੇਟ ਹਸਪਤਾਲਾਂ ਦਾ ਭੁਗਤਾਨ ਨਾ ਕਰਨ ਤੇ ਹਾਈ ਕੋਰਟ ਨੇ ਸਿਹਤ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਕੁਮਾਰ ਰਾਹੁਲ ਸਮੇਤ ਚਾਰ ਸੀਨੀਅਰ ਅਧਿਕਾਰੀਆਂ ਦੀ ਤਨਖਾਹ ਦੇ ਉੱਤੇ ਰੋਕ ਲਾ ਦਿੱਤੀ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਸੰਬਰ ਵੀਹ ਸੌ ਇੱਕੀ ਤੋਂ ਲੈ ਕੇ ਕੇਂਦਰ ਤੋਂ ਪ੍ਰਾਪਤ ਹੋਏ ਫੰਡ ਦਾ ਇਸਤੇਮਾਲ ਕਿਵੇਂ ਕੀਤਾ ਗਿਆ, ਇਸ ਦੀ ਜਾਣਕਾਰੀ ਮੰਗੀ ਗਈ। ਆਯੁਸ਼ਮਾਨ ਭਾਰਤ ਯੋਜਨਾ ਰਜਿਸਟਰਡ ਹਸਪਤਾਲਾਂ ਤੇ ਮੈਡੀਕਲ ਅਦਾਰਿਆਂ ਨੇ ਆਪਣੇ ਪੈਂਡਿੰਗ ਬਕਾਏ ਦੀ ਮੰਗ ਕਰਦੇ ਹੋਏ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ। ਹੋਰ ਅਧਿਕਾਰੀ ਜਿਨ੍ਹਾਂ ਦੀ ਤਨਖਾਹ ਜ਼ਬਤ ਕੀਤੀ ਜਾਏਗੀ, ਉਹਨਾਂ 'ਚ ਮੁੱਖ ਕਾਰਜਕਾਰੀ ਅਧਿਕਾਰੀ ਬਬੀਤਾ, ਸੂਬੇ ਦੇ ਜਿਹੜੇ ਸਿਹਤ ਏਜੰਸੀ ਦੇ ਡਾਇਰੈਕਟਰ ਨੇ ਸ਼ਰਨਜੀਤ ਕੌਰ ਸ਼ਾਮਲ ਨੇ। ਜਸਟਿਸ ਵਿਨੋਦ ਐਸ ਭਾਰਦਵਾਜ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ ਤੇ ਹੋਰਨਾਂ ਦੀ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਇਹ ਆਦੇਸ਼ ਦਿੱਤੇ ਨੇ। ਆਪਣੇ ਵਿਸਥਾਰਤ ਆਦੇਸ਼ ਵਿੱਚ ਹਾਈ ਕੋਰਟ ਨੇ ਕਿਹਾ ਕਿ ਸੂਬਾ ਸਰਕਾਰ ਕਿਸੇ ਮਕਸਦ ਲਈ ਰਕਮ ਪ੍ਰਾਪਤ ਕਰਨ ਤੋਂ ਬਾਅਦ ਸਿਰਫ ਅਸਲੀ ਲਾਭਪਾਤਰੀਆਂ ਨੂੰ ਜਾਰੀ ਕਰਨ ਲਈ ਉਕਤ ਰਕਮ ਦੀ ਰੱਖਿਆ ਕਰਦੀ ਹੈ। ਹਾਈ ਕੋਰਟ ਨੇ ਕਿਹਾ ਕਿ ਆਮ ਤੌਰ ਤੇ ਅਜਿਹੇ ਕੇਸ ਦੀ ਕਾਰਵਾਈ ਲਈ ਉਹਨਾਂ ਦੋਸ਼ੀ ਅਧਿਕਾਰੀਆਂ ਖਿਲਾਫ ਸਖਤ ਆਦੇਸ਼ ਦੀ ਲੋੜ ਹੁੰਦੀ ਹੈ ਜਿਨ੍ਹਾਂ ਨੇ ਰਕਮ ਦਾ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਜਾਂ ਇਸ ਨੂੰ ਡਾਇਵਰਟ ਕਰ ਦਿੱਤਾ। ਕਿਸੇ ਵੀ ਕਾਰਵਾਈ ਦਾ ਪ੍ਰਸਤਾਵ ਕਰਨ ਤੋਂ ਪਹਿਲਾਂ ਹਾਈ ਕੋਰਟ ਨੇ ਦਸੰਬਰ ਵੀਹ ਸੌ ਇੱਕੀ ਤੋਂ ਲੈ ਕੇ ਹੁਣ ਤੱਕ ਕੇਂਦਰ ਤੋਂ ਪ੍ਰਾਪਤ ਫੰਡਾਂ ਤੇ ਉਸ ਦੀ ਰਕਮ ਦੇ ਵਰਤੋਂ ਕਿੱਥੇ ਕੀਤੀ ਗਈ, ਇਸ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਦੋ ਹਫ਼ਤਿਆਂ ਦੇ ਅੰਦਰ ਅੰਦਰ ਹਲਫਨਾਮਾ ਦੇਣ ਦਾ ਆਦੇਸ਼ ਦਿੱਤਾ ਹੈ ਕਿ ਪੰਜਾਬ ਸਰਕਾਰ ਦੋ ਹਫ਼ਤਿਆਂ 'ਚ, ਯਾਨੀ ਕਿ ਅਗਲੇ ਚੌਦਾਂ ਦਿਨਾਂ ਦੇ ਅੰਦਰ ਅੰਦਰ ਇੱਕ ਹਲਫਨਾਮਾ ਲਿਖਤੀ ਰੂਪ 'ਚ ਦੇਗੀ ਔਰ ਦੱਸੇਗੀ ਕਿ ਸਾਢੇ ਤਿੰਨ ਸੌ ਕਰੋੜ ਰੁਪਈਆ ਕੇਂਦਰ ਦਾ ਆਇਆ, ਵਰਤਿਆ ਕਿੱਥੇ ਗਿਆ। ਕੋਰਟ ਨੇ ਕਿਹਾ ਕਿ ਹਲਫਨਾਮੇ 'ਚ ਇਹ ਵੀ ਦੱਸਿਆ ਜਾਏ ਕਿ ਆਯੁਸ਼ਮਾਨ ਭਾਰਤ ਭੁਗਤਾਨ ਲਈ ਕੇਂਦਰ ਤੋਂ ਪ੍ਰਾਪਤ ਰਾਸ਼ੀ ਦਾ ਇਸਤੇਮਾਲ ਕੀ ਉਹਨਾਂ ਹੀ ਮਕਸਦਾਂ ਲਈ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ ਜਿਨ੍ਹਾਂ ਲਈ ਇਹ ਰਾਸ਼ੀ ਇਸਤੇਮਾਲ ਕਰਨ ਲਈ ਦਿੱਤੀ ਗਈ ਸੀ। ਕੋਰਟ ਨੇ ਸੂਬੇ ਤੋਂ ਤੀਹ ਦਸੰਬਰ ਵੀਹ ਸੌ ਇੱਕੀ ਤੋਂ ਲੈ ਕੇ ਚੌਵੀ ਦਸੰਬਰ ਵੀਹ ਸੌ ਚੌਵੀ ਤੱਕ ਭੁਗਤਾਨਾਂ ਦੀ ਤਰੀਕ ਤੇ ਵੇਰਵਾ ਬਿੱਲਾਂ ਦੇ ਨਾਲ ਦੱਸਣ ਲਈ ਕਿਹਾ ਹੈ। ਇਸ ਦੇ ਨਾਲ ਹੀ ਪ੍ਰਿੰਟ ਤੇ ਆਡੀਓ ਵੀਡੀਓ ਤੇ ਵਿੱਚ ਇਸ਼ਤਿਹਾਰ ਜਿਹੜੇ ਛਪੇ ਨੇ, ਉਹਨਾਂ ਦਾ ਖਰਚ ਦਾ ਵੇਰਵਾ ਵੀ ਮੰਗਿਆ ਕਿ ਕਿੰਨਾ ਤੁਸੀਂ ਇਸ਼ਤਿਹਾਰ ਦਿੱਤੇ, ਵਿਗਿਆਪਨ ਦਿੱਤਾ, ਉਸ ਦੇ ਉੱਤੇ ਕਿੰਨਾ ਖਰਚ ਕੀਤਾ, ਉਹ ਵੀ ਦੱਸਿਆ ਜਾਵੇ। ਕੇਂਦਰ ਨੇ ਕੀ ਦਲੀਲ ਦਿੱਤੀ ਹੈ ਹਾਈ ਕੋਰਟ ਦੇ ਅੰਦਰ? ਉਹ ਕਹਿੰਦੇ ਕਿ ਸਾਡੇ ਸੱਠ ਫੀਸਦੀ ਹਿੱਸੇ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ। ਪੰਜਾਬ ਸਰਕਾਰ ਨੇ ਪੰਜ ਸੌ ਕਰੋੜ ਰੁਪਏ ਦੀ ਦੇਣਦਾਰੀ ਵੀ ਮੰਨ ਲਈ। ਹਾਲਾਂਕਿ ਸੂਬੇ ਦੇ ਜਿਹੜੇ ਸਿਹਤ ਮੰਤਰੀ ਨੇ dr balbir singh, ਉਹ ਕਹਿ ਰਹੇ ਸਨ ਕਿ ਇੰਨੀ ਰਾਸ਼ੀ ਨਹੀਂ ਹੈ। ਹਾਲਾਂਕਿ ਉਦੋਂ ਕਿਹਾ ਗਿਆ ਕਿ ਛੇ ਸੌ ਕਰੋੜ ਰੁਪਈਆ ਹੈ, ਪਰ ਪੰਜ ਸੌ ਕਰੋੜ ਰੁਪਈਆ ਹੁਣ ਪੰਜਾਬ ਸਰਕਾਰ ਨੇ ਆਪ ਆਪਣੇ ਮੂੰਹੋਂ ਮੰਨ ਲਿਆ ਕਿ ਹਾਂ, ਰਾਸ਼ੀ ਪੈਂਡਿੰਗ ਹੈ, ਅਸੀਂ ਦੇਣੀ ਹੈ। ਹਾਲਾਂਕਿ ਸੂਬੇ ਦੇ ਜਿਹੜੇ ਸਿਹਤ ਮੰਤਰੀ dr balbir singh ਨੇ, ਉਹ ਕਹਿ ਰਹੇ ਸਨ ਕਿ ਤਿੰਨ ਸੌ ਸਤਾਨਵੇਂ ਕਰੋੜ ਰੁਪਈਆ ਬਣਦਾ, ਉਹਨਾਂ ਦੇ ਵਿੱਚੋਂ ਵੀ ਬਹੁਤੀ ਰਾਸ਼ੀ ਟੈਕਨੀਕਲ ਇਸ਼ੂ ਦੇ ਕਰਕੇ ਫਸੀ ਹੈ, ਹੋਰ ਕੋਈ ਗੱਲ ਨਹੀਂ ਹੈ। ਤਾਂ ਇੱਥੇ ਉਹਨਾਂ ਦੀ ਦਲੀਲ ਫਿੱਕੀ ਪੈਂਦੀ ਦਿਖਾਈ ਦੇ ਰਹੀ ਹੈ। ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਅਠਾਰਾਂ ਦਸੰਬਰ ਵੀਹ ਸੌ ਬਾਈ ਤੱਕ ਪੰਜ ਸੌ ਕਰੋੜ ਰੁਪਏ ਤੋਂ ਜ਼ਿਆਦਾ ਦੀ ਦੇਣਦਾਰੀ ਸਵੀਕਾਰ ਕਰ ਲਈ ਹੈ। ਸੂਬਾ ਸਰਕਾਰ ਇਸ ਬਾਰੇ ਕੋਈ ਸਪਸ਼ਟੀਕਰਨ ਦੇਣ 'ਚ ਨਾਕਾਮ ਰਹੀ ਹੈ ਕਿ ਇਹ ਰਾਸ਼ੀ ਪੈਂਡਿੰਗ ਕਿਉਂ ਹੈ, ਹਸਪਤਾਲਾਂ ਨੂੰ ਭੁਗਤਾਨ ਕਿਉਂ ਨਹੀਂ ਕੀਤਾ ਗਿਆ। ਇਸ ਮੁੱਦੇ ਤੇ ਜਵਾਬ ਦਿੰਦੇ ਹੋਏ ਕੇਂਦਰ ਸਰਕਾਰ ਨੇ ਹਾਈ ਕੋਰਟ ਨੂੰ ਸੂਚਿਤ ਕਰ ਦਿੱਤਾ ਹੈ ਕਿ ਆਯੁਸ਼ਮਾਨ ਭਾਰਤ ਯੋਜਨਾ ਦੇ ਮੁਤਾਬਕ ਮੈਡੀਕਲ ਬਿੱਲਾਂ ਦਾ ਸੱਠ ਫੀਸਦੀ ਭਾਰਤ ਸਰਕਾਰ ਵੱਲੋਂ ਦਿੱਤਾ ਜਾ ਚੁੱਕਾ ਹੈ। ਵਿੱਤੀ ਸਾਲ ਵੀਹ ਸੌ ਤੇਈ ਚੌਵੀ ਤੱਕ ਤਿੰਨ ਸੌ ਪਚਵੰਜਾ ਕਰੋੜ ਰੁਪਏ ਦੀ ਰਕਮ ਭਾਰਤ ਸਰਕਾਰ ਵੱਲੋਂ ਸੂਬਾ ਸਰਕਾਰ ਨੂੰ ਪਹਿਲਾਂ ਹੀ ਜਾਰੀ ਕਰ ਦਿੱਤੀ ਗਈ ਸੀ, ਜਿਸ ਵਿੱਚ ਚਾਲੀ ਫੀਸਦੀ ਬਕਾਇਆ ਰਾਸ਼ੀ ਦਾ ਉਸ ਦਾ ਆਪਣਾ ਹਿੱਸਾ ਸ਼ਾਮਲ ਹੈ। ਕੇਂਦਰ ਨੇ ਦਲੀਲ ਦਿੱਤੀ ਕਿ ਪੰਜਾਬ ਨੇ ਭਾਰਤ ਸਰਕਾਰ ਵੱਲੋਂ ਪਹਿਲਾਂ ਤੋਂ ਜਾਰੀ ਕੀਤੇ ਹਿੱਸੇ ਦੀ ਵੀ ਦੁਰਵਰਤੋਂ ਕਰ ਲਈ ਹੈ। ਤਾਂ ਹੁਣ ਸੂਬਾ ਸਰਕਾਰ ਦੇ ਲਈ ਜਵਾਬ ਕਿਵੇਂ ਦਿੱਤਾ ਜਾਏਗਾ? ਚੌਦਾਂ ਦਿਨਾਂ ਦੇ ਅੰਦਰ ਅੰਦਰ, ਦੋ ਹਫ਼ਤਿਆਂ ਦੇ ਅੰਦਰ ਅੰਦਰ ਇਹ ਜਵਾਬ ਦਾਖਲ ਕਰਨਾ ਹੋਵੇਗਾ ਹਲਫਨਾਮੇ ਦੇ ਰੂਪ ਵਿੱਚ, ਤੇ ਉੱਥੇ ਪਤਾ ਲੱਗੇਗਾ ਕਿ ਵਿਗਿਆਪਨਾਂ ਤੇ ਕਿੰਨਾ ਖਰਚ ਹੋਇਆ, ਇਹ ਜੇਕਰ ਦੁਰਵਰਤੋਂ ਹੋਈ ਹੈ ਗ੍ਰਾਂਟ ਦੀ, ਫੰਡ ਦੀ, ਤਾਂ ਉਹ ਕਿੱਥੇ ਲਾਈ ਗਈ। ਹਾਲਾਂਕਿ ਪੰਜਾਬ ਸਰਕਾਰ ਹਮੇਸ਼ਾ ਇਹ ਕਹਿੰਦੀ ਆਈ ਹੈ ਕਿ ਕੇਂਦਰ ਨੇ ਇੱਕ ਯੋਜਨਾ ਦੇ ਤਹਿਤ ਜਾਂ ਗਿਣੀ ਮਿੱਥੀ ਚਾਲ ਦੇ ਤਹਿਤ ਪੰਜਾਬ ਦੇ ਫੰਡ ਰੋਕੇ ਨੇ, ਵਿਤਕਰਾ ਹੋ ਰਿਹਾ ਪੰਜਾਬ ਦੇ ਨਾਲ। ਪਰ ਹਾਈ ਕੋਰਟ ਦੇ ਵਿੱਚ ਸਾਰਾ ਸਪਸ਼ਟ ਹੋ ਜਾਣਾ ਇਸ ਮਾਮਲੇ ਦੇ ਵਿੱਚ ਕੀ ਵਾਕਈ ਫੰਡਾਂ ਦੀ ਦੁਰਵਰਤੋਂ ਕਰਕੇ ਫੰਡ ਰੋਕੇ ਗਏ, ਜੇ ਜਿਹੜੇ ਰੋਕੇ ਗਏ ਉਹ ਤਾਂ ਰੋਕੇ ਹੀ ਗਏ, ਜਿਹੜੇ ਜਾਰੀ ਹੋ ਗਏ ਕੀ ਉਹ ਵਰਤੇ ਗਏ ਉਹਨਾਂ ਸਕੀਮਾਂ ਦੇ ਉੱਤੇ, ਇਹ ਵੀ ਇੱਕ ਚਰਚਾ ਦਾ ਵਿਸ਼ਾ ਬਣ ਗਿਆ। ਹੁਣ ਇੱਥੇ ਇੱਕ ਗੱਲ ਹੋਰ ਧਿਆਨ ਦੇਣ ਯੋਗ ਇਹ ਹੈ ਕਿ ਜਿੱਥੇ ਹੀ ਕੇਂਦਰ ਸਰਕਾਰ ਦੇ ਵੱਲੋਂ ਹਜ਼ਾਰਾਂ ਕਰੋੜ ਰੁਪਏ ਬਾਕੀ ਵੱਖ-ਵੱਖ, ਜਿਵੇਂ ਕਿ ਆਰ ਡੀ ਐਫ ਦਾ ਰੂਰਲ ਡਿਵੈਲਪਮੈਂਟ ਫੰਡ ਹੋ ਗਿਆ, ਐਨ ਐਚ ਐਮ ਦਾ ਫੰਡ ਹੋ ਗਿਆ, ਉਹ ਤੇ ਹਾਲੇ ਰੋਕੇ ਹੋਏ ਨੇ, ਇਸ ਕਰਕੇ ਕਿ ਪੰਜਾਬ ਸਰਕਾਰ ਸਹੀ ਵਰਤੋਂ ਨਹੀਂ ਕਰਦੀ।
ਉਸ ਦੇ ਪਹਿਲਾਂ ਵੇਰਵੇ ਦਿੱਤੇ ਜਾਣ। ਇਸ ਨੂੰ ਲੈ ਕੇ ਪਹਿਲਾਂ ਕਾਫੀ ਜਦੋਜਹਿਦ ਚੱਲੀ, ਸਿਆਸੀ ਤੌਰ ਦੇ ਉੱਤੇ ਵੀ ਇੱਕ ਦੂਜੇ ਨੂੰ ਬਿਆਨ ਦਿੱਤੇ ਗਏ, ਪਰ ਜਦੋਂ ਗੱਲ ਕਾਗਜ਼ਾਂ 'ਚ ਆਉਂਦੀ ਹੈ, ਦਸਤਾਵੇਜ਼ੀ ਰੂਪ 'ਚ ਆਉਂਦੀ ਹੈ, ਤੇ ਉੱਥੇ ਪੰਜਾਬ ਸਰਕਾਰ ਕੋਲ ਬਹੁਤੀ ਵਾਰ ਜਵਾਬ ਨਹੀਂ ਹੁੰਦਾ। ਹਾਈ ਕੋਰਟ ਵਿੱਚ ਵੀ ਇਸੇ ਤਰ੍ਹਾਂ ਦੇਖਣ ਦਾ ਮਿਲਿਆ। ਹੁਣ ਚੌਦਾਂ ਦਿਨ ਦਾ ਸਮਾਂ ਵੀ ਇਸੇ ਕਰਕੇ ਦਿੱਤਾ ਗਿਆ, ਦੋ ਹਫ਼ਤਿਆਂ ਦਾ, ਕਿ ਹਲਫਨਾਮਾ ਤਿਆਰ ਕਰੋ, ਉਸ ਵਿੱਚ ਸਾਰੇ ਵੇਰਵੇ ਦੱਸੋ ਕਿ ਤੁਸੀਂ ਇਹ ਗ੍ਰਾਂਟ ਕਿੱਥੇ ਵਰਤੀ ਹੈ, ਕਿਉਂ ਵਰਤੀ ਹੈ, ਕਿਵੇਂ ਵਰਤੀ ਹੈ ਔਰ ਵਿਗਿਆਪਨਾਂ ਦੇ ਉੱਤੇ ਕਿੰਨਾ ਖਰਚ ਕੀਤਾ ਹੈ। ਇਹ ਸਾਰੀਆਂ ਗੱਲਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭੇਤ ਖੁੱਲ ਜਾਣਗੇ ਕਿ ਕੀ ਵਾਕਈ ਪੰਜਾਬ ਸਰਕਾਰ ਆਪਣੀ ਥਾਂ ਦੇ ਉੱਤੇ ਠੀਕ ਹੈ ਜਾਂ ਫਿਰ ਕੇਂਦਰ ਸਰਕਾਰ ਜੋ ਕਹਿ ਰਹੀ ਹੈ ਕਿ ਅਸੀਂ ਤਾਂ ਸਾਢੇ ਤਿੰਨ ਸੌ ਕਰੋੜ ਰੁਪਏ ਤੋਂ ਵੱਧ ਹੀ ਫੰਡ ਦੇ ਦਿੱਤਾ ਹੈ, ਗ੍ਰਾਂਟ ਦੇ ਦਿੱਤੀ ਹੈ ayushman ਭਾਰਤ ਸਕੀਮ ਦੇ ਲਈ, ਪਰ ਪੰਜਾਬ ਸਰਕਾਰ ਨੇ ਆਪਣਾ ਚਾਲੀ ਫੀਸਦੀ ਬਣਦਾ ਹਿੱਸਾ ਵੀ ਨਹੀਂ ਪਾਇਆ ਔਰ ਸੈਂਟਰ ਦੇ ਫੰਡਾਂ ਦੀ ਵੀ ਦੁਰਵਰਤੋਂ ਕਰ ਲਈ। ਇਹ ਚੌਦਾਂ ਦਿਨਾਂ ਬਾਅਦ ਸਥਿਤੀ ਕਲੀਅਰ ਹੋ ਸਕਦੀ ਹੈ ਜਦੋਂ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦਾ ਹਲਫਨਾਮਾ ਆਵੇਗਾ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।